ਹਾਂਜੀ, ਸਭ ਤੋਂ ਪਹਿਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਤੇ ਅੱਜ ਦੀ ਮੇਰੀ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਪਿਛਲੇ ਪੰਜ ਦਿਨਾਂ ਤੋਂ, ਪੰਜ ਜਨਵਰੀ ਨੂੰ ਸਰਪੰਚ ਸਾਹਿਬ ਦਾ ਜਨਮ ਦਿਨ ਸੀ ਤੇ ਉਹਦੇ ਗੀਤ ਆਇਆ ਸੀ ਇੱਕ, ਟਾਈਗਰ ਹਲਵਾਰਾ, ਕਲਾਕਾਰ ਨਵਾਂ ਮੁੰਡਾ ਹੈਗਾ, ਤੇ ਪਹਿਲੀ ਵਾਰ ਹੀ ਉਹਦੇ ਉਸ ਦਿਨ ਉਸ ਨੂੰ ਮਿਲੇ ਸੀਗੇ ਤੇ ਜਿੱਦੇ ਉਹਦਾ ਗੀਤ ਆਇਆ ਤੇ ਉਹ ਗੀਤ ਆਇਆ, ਗੀਤ ਦੇ ਵਿੱਚ ਬੜਾ ਕੁਝ ਬਿਆਨ ਕੀਤਾ ਹੋਇਆ, ਜਿੰਨਾ ਵੀ ਕਹਿ ਦੋ ਸਿੱਧੂ ਬਾਈ ਦੇ ਬਾਰੇ, ਜੋ ਜਿੱਦਾਂ ਵੀ ਆ, ਗੀਤ ਦੇਖ ਕੇ ਬੰਦਾ ਇਮੋਸ਼ਨਲ ਹੁੰਦਾ, ਕਿਉਂਕਿ ਕੁਝ ਸੀਨ ਇਦਾਂ ਦੇ ਆ ਵੀ ਬੰਦੇ ਦੇ ਦਿਲ ਤੱਕ ਲੱਗਦਾ ਜਾ ਕੇ ਉਹ। ਤੇ ਉੱਥੇ ਜਿਉਂ ਗੀਤ ਬਾਈ ਦੇ ਨਾਟਕਾਂ ਚੈਨਲ ਤੇ ਆਉਂਦਾ ਤੇ ਤਿਉਂ ਦੇ ਤਿਉਂ ਹੀ ਉਹ ਗੀਤ ਸੋਸ਼ਲ ਮੀਡੀਆ ਤੇ ਕੰਟਰੋਵਰਸੀ ਦਾ ਇੱਕ ਜਰੀਆ ਬਣ ਜਾਂਦਾ ਹੈਗਾ ਵੀ ਆਉਣ ਸਾਰ ਗੀਤ ਨੂੰ ਆਏ ਨੂੰ ਕੁਝ ਘੰਟੇ ਹੋਏ ਹੁੰਦੇ ਤੇ ਦੂਜੇ ਦਿਨ ਹੀ ਉਹ ਸੋਸ਼ਲ, ਸ਼ਾਮ ਨੂੰ ਗੀਤ ਆਇਆ ਪੰਜ ਤਰੀਕ ਨੂੰ ਤੇ ਦੂਜੇ ਦਿਨ ਉਹ ਕੰਟਰੋਵਰਸੀ ਤੇ ਗੀਤ ਚੜ ਜਾਂਦਾ ਹੈਗਾ। ਤੇ ਇੱਕ ਮੇਰਾ ਭਰਾ ਹੈਗਾ ਪ੍ਰਿੰਕਲ, ਮੈਂ ਪਹਿਲੀ ਵਾਰੀ ਬਾਈ ਦਾ ਨਾਮ ਸੁਣਿਆ ਤੇ ਵੀਡੀਓ ਦੇਖੀ ਆ। ਚਲੋ ਕੋਈ ਬਾਈ ਤੇਰੇ ਨਾਲ ਆਪਣੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ, ਪਹਿਲਾਂ ਮੈਂ ਕਹਿ ਦੇਣਾ ਤੇਰੇ ਨਾਲ ਕੋਈ ਨਿੱਜੀ ਨਿੱਜੀ ਦੁਸ਼ਮਣੀ ਨਹੀਂ ਹੈਗੀ। ਤੇ ਉਹ ਵੀਰ ਵੀਰ ਦੀ ਨਾ ਇੱਕ ਆਡੀਓ ਵਾਇਰਲ ਹੁੰਦੀ ਆ YouTube ਤੇ Facebook ਤੇ ਲਾ ਲਓ, ਤੇ ਉਹ ਸਰਦਾਰ ਬਲਕੌਰ ਸਿੰਘ ਸਿੱਧੂ ਦੇ ਫਾਦਰ ਸਾਹਿਬ ਸਰਪੰਚ ਸਾਹਿਬ ਨਾਲ ਉਹ ਗੱਲਾਂ ਕਰ ਰਹੇ ਨੇ ਤੇ ਗੱਲਾਂ ਕਰ ਰਹੇ ਨੇ ਵੀ ਇਹ ਟਾਈਗਰ ਹਲਵਾਰੇ ਦੇ ਪ੍ਰਤੀ ਵੀ ਐਂ ਜੀ ਇਹ ਮੇਰੇ ਨਾਲ ਸਾਈਨ ਸੀ ਜਾਂ ਇਦਾਂ ਸੀ, ਤੁਸੀਂ ਮੈਥੋਂ ਪੁੱਛਿਆ ਨਹੀਂ ਜਾਂ ਇਦਾਂ ਨਹੀਂ ਕੀਤਾ। ਬਾਕੀ ਉਹਦੇ ਵਿੱਚ ਉਹ ਦਿਲਾਸਾ ਵੀ ਦੇ ਰਹੇ ਨੇ ਉਹ ਫਾਦਰ ਸਾਹਿਬ ਨੂੰ ਵੀ ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਤੁਹਾਡੇ ਚੋਂ ਭੱਜਣ ਵਾਲੇ ਨਹੀਂ ਹੈਗੇ। ਦੇਖ ਭਰਾ ਮੇਰਿਆ ਪ੍ਰਿੰਕਲ, ਤੇਰੇ ਨਾਲ ਨਾ ਤਾਂ ਮੈਂ ਤਾਂ ਨਾ ਤੈਨੂੰ ਜਾਣਦਾ, ਠੀਕ ਹੈ ਨਾ ਵੀਰ, ਨਾ ਤੂੰ ਮੈਨੂੰ ਜਾਣਦਾ ਹੋਵੇਂਗਾ। ਬਕਸਰੇ ਬਾਈ ਤੇਰੇ ਨਾਲ ਸਾਡਾ ਕੋਈ ਝਗੜਾ ਨਹੀਂ। ਮੈਂ ਵੀਰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਤੂੰ ਇੱਕ ਪਾਸ ਕਹਿ ਰਿਹਾਗਾ ਸਿੱਧੂ ਦੇ ਫਾਦਰ ਸਾਹਿਬ ਨੂੰ ਕਹਿ ਰਿਹਾਗਾ ਤੂੰ ਤੇ ਵੀ ਸਾਡਾ ਤੁਹਾਡੇ ਨਾਲ ਕੋਈ ਰੋਸਾ ਗੋਸਾ ਨਹੀਂ, ਕੋਈ ਸਾਡਾ ਗਿਲਾ ਨਹੀਂ, ਵੀ ਫਿਰ ਇੱਕ ਪਾਸੇ ਤੂੰ ਉਹਦੀਆਂ ਰਿਕਾਰਡਿੰਗ ਕਰ ਕਰਕੇ ਤੂੰ ਆਡੀਓ ਵਾਇਰਲ ਕਰ ਰਿਹਾਗਾ। ਫਿਰ ਯਾਰ ਉਹ ਕੋਈ ਇਨਸਾਨੀਅਤ ਤਾਂ ਨਹੀਂ ਹੋਈ ਨਾ, ਤੁਸੀਂ ਬੰਦੇ ਨਾਲ ਗੱਲ ਕਰਨ ਵਾਲੇ ਉਹਦੀ ਆਡੀਓ ਵਾਇਰਲ ਕਰੋ। ਜੇ ਤੁਹਾਡੇ ਮਨ 'ਚ ਕੋਈ ਗੁੱਸਾ ਸੀ, ਤੁਸੀਂ ਕਹਿ ਰਹੇ ਹੋ ਵੀ ਉਹ ਸਾਡੇ ਨਾਲ ਸਾਈਨ ਕੀਤਾ ਹੋਇਆ ਸੀ ਮੁੰਡਾ, ਤੁਸੀਂ ਇਹੀ ਵਾਰ-ਵਾਰ ਗੱਲ ਕਹਿ ਰਹੇ ਹੋ ਵੀ ਸਾਡੇ ਨਾਲ ਮੁੰਡਾ ਉਹ ਸਾਈਨ ਕੀਤਾ ਸੀ ਹਲਵਾਰਾ, ਵੀ ਤੁਸੀਂ ਉਹਨੂੰ ਉਹ ਤੋਂ ਗੀਤ ਗਵਾਇਆ। ਇਹ ਗੱਲ ਕਹਿਣਾ, ਚਲੋ ਤੁਹਾਡੇ ਨਾਲ ਸਾਈਨ ਹੋਊਗਾ, ਉਹ ਮੁੰਡੇ ਦੀ ਗਲਤੀ ਆਪਾਂ ਸ਼ਰੇਆਮ ਕਹਾਂਗੇ, ਜਿੱਥੇ ਗਲਤ ਆ ਗਲਤ ਆ। ਜੇ ਤੁਹਾਡੇ ਨਾਲ ਉਹ ਸਾਈਨ ਸੀ, ਉਹ ਗਲਤ ਕੀਤਾ ਉਹਨੇ, ਤੇ ਉਹ ਸਿੱਧੂ ਪਰਿਵਾਰ ਦੇ ਘਰੇ ਕੋਈ ਅੱਜ ਦਾ ਤਾਂ ਆਉਣ ਨਹੀਂ ਲੱਗਿਆ। ਉਹ ਪਿਛਲੇ ਚਾਰ ਮਹੀਨਿਆਂ ਤੋਂ, ਪੰਜ ਤਿੰਨ ਮਹੀਨਿਆਂ ਤੋਂ, ਚਾਰ ਮਹੀਨਿਆਂ ਤੋਂ ਆ ਰਿਹਾ ਉਹ। ਗੀਤ ਦੀ ਸ਼ੂਟਿੰਗ ਵੀ ਸਿੱਧੂ ਦੇ ਘਰੇ ਹੋਈ ਆ। ਤੇ ਇਹ ਤੁਹਾਨੂੰ ਪਤਾ ਨਹੀਂ ਹੈਗਾ ਵੀ ਤੁਹਾਡੇ ਨਾਲ ਕੋਈ ਬੰਦਾ, ਮੰਨ ਕੇ ਚੱਲੋ ਵੀ ਤੁਹਾਡੇ ਨਾਲ ਪਾਰਟਨਰ ਹੋਵੇ ਬੰਦਾ, ਮੰਨ ਕੇ ਚੱਲੋ ਯਾਰ ਮੈਂ ਸਿੱਧਾ ਗੱਲ ਕਹਿਣਾ ਵੀ ਜਿਹੜੇ ਮੁੰਡੇ ਸਾਈਨ ਹੁੰਦੇ ਆ, ਐਂ ਸਮਝ ਲਓ ਵੀ ਉਹ ਸੀਰੀ ਰਲ ਗਏ।
ਉਹ ਸੀਰੀ ਰਲ ਗਏ ਉਹ ਦੂਜੇ ਬੰਦੇ ਦੇ, ਜਿਹੜੇ ਉਹਨੂੰ ਸਾਈਨ ਕਰਦੇ ਆ। ਤਕਰੀਬਨ ਸਾਰਾ ਕੁਝ ਇਹੀ ਆ, ਸੱਚ ਆ ਇਹ। ਮੈਂ ਇਹ ਵੀ ਦੱਸ ਦਿੰਦਾ ਵੀ ਸਾਈਨ ਹੋਣ ਦਾ ਮਤਲਬ ਕੀ ਹੁੰਦਾ। ਰੁਪਈਏ ਦੇ ਸੱਠ ਪੈਸੇ ਮਾਲਕ ਦੇ ਹੁੰਦੇ ਆ ਤੇ ਚਾਲੀ ਪੈਸੇ ਗਾਉਣ ਵਾਲੇ ਦੇ ਹੁੰਦੇ ਆ। ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਇਹ ਵੀ ਸ਼ਬਦ ਸਮਝਾ ਦਿੰਦਾ, ਮੇਰੇ ਭਰਾਵਾਂ ਨੂੰ ਪਤਾ ਨਹੀਂ ਹੋਣਾ ਵੀ ਸਾਈਨ ਕਹਿੰਦੇ ਕੀ ਆ। ਖਰਚਾ ਵੱਠਾ ਸਾਰਾ ਉਹ ਜਿਹੜੇ ਮਾਲਕ ਨਾਲ ਸਾਈਨ ਹੁੰਦਾ ਉਹਦਾ ਹੁੰਦਾ ਤੇ ਮੁੰਡੇ ਨੇ ਇਕੱਲਾ ਗਾਉਣਾ ਹੁੰਦਾਗਾ। ਉਹਦੇ ਵਿੱਚੋਂ ਜੇ ਹਜ਼ਾਰ ਰੁਪਇਆ ਕਮਾਇਆ ਤਾਂ ਚਾਰ ਸੌ ਉਹਨੂੰ ਮਿਲੂ, ਛੇ ਸੌ ਉਹਨੂੰ ਮਿਲਦਾ, ਠੀਕ ਹੈ ਨਾ? ਚਲੋ, ਤੇ ਮੇਰਾ ਭਰਾ ਕਹਿ ਰਿਹਾ ਵੀ ਇਹਨੇ ਤੁਹਾਡੇ ਨਾਲ ਗਾਣਾ ਕਰਿਆ ਕਿ ਜਾਂ ਇਦਾਂ ਕੀਤਾ ਜਾਂ ਇਦਾਂ ਕੀਤਾ। ਤੈਨੂੰ ਪਤਾ ਨਹੀਂ ਵੀਰ ਮੇਰੇ, ਚਾਰ ਮਹੀਨੇ ਹੋ ਗਏ ਸੀ ਉਹਨੂੰ ਤੁਰੇ ਫਿਰਦੇ ਨੂੰ ਇੱਥੇ। ਬਈ ਉਹਦੇ ਨਾਲ ਬੀਬੀ ਉਹ ਸਿੱਧੂ ਦੇ ਘਰੇ ਗੇੜੇ ਮਾਰ ਰਿਹਾ ਵਾਰ-ਵਾਰ। ਕਿੰਨੇ ਵਾਰੀ ਉਹ ਬੰਦੇ ਨੇ ਸਟੋਰੀਆਂ ਪਾਈਆਂ ਸਿੱਧੂ ਦੇ ਘਰੋਂ, ਕਿੰਨੇ ਵਾਰੀ ਉਹ ਬੰਦੇ ਨੇ ਵੀਡੀਓ ਪਾਈਆਂ ਸਿੱਧੂ ਦੇ ਘਰੋਂ। ਸਿੱਧੂ ਦੇ ਫਾਦਰ ਸਾਹਿਬ ਨੇ ਵੀ ਉਹ ਬੰਦੇ ਦੀ ਫੋਟੋ ਪਾਈ ਸੀ ਸਟੋਰੀ ਦੇ ਵਿੱਚ। ਹੋਰ ਦੱਸੋ ਤੇ ਮਸਲਾ ਕੀ? ਮਸਲਾ ਤੁਸੀਂ ਜਿੱਦੇ ਗੀਤ ਆਏ ਉਦੋਂ ਬਾਅਦ ਇਹ ਤੂੰ ਰੱਫੜ ਖੜਾ ਕੀਤਾ। ਕੀਤਾ ਕਿਉਂ? ਵੀ ਤੈਨੂੰ ਹਾਈਪ ਮਿਲ ਜੇ, ਕਿਉਂਕਿ ਕਲਾਕਾਰ ਤਾਂ ਵੱਡਾ ਹੋ ਹੀ ਗਿਆ। ਨਾਟ ਗਿਆਰਾਂ ਦੇ ਨਾਂ ਤੇ ਚੈਨਲ ਦੇ ਉੱਤੇ ਗੀਤ ਪੈ ਗਏ, ਕਲਾਕਾਰ ਤਾਂ ਵੱਡਾ ਹੋ ਹੀ ਗਿਆ। ਪਹਿਲਾਂ ਹਲਵਾ ਟਾਈਗਰ ਹਲਵਾਰੇ ਨੂੰ ਕੋਈ ਜਾਣਦਾ ਨਹੀਂ ਸੀ, ਹੁਣ ਟਾਈਗਰ ਹਲਵਾਰੇ ਨੂੰ ਜਾਣਨ ਲੱਗ ਗਏ ਜਦੋਂ ਸਿੱਧੂ ਦੇ ਚੈਨਲ ਤੇ ਗੀਤ ਪੈ ਗਿਆ। ਤੇ ਹੁਣ ਤੂੰ ਮੁੱਦਾ ਚੱਕ ਲਿਆ ਵੀ ਹੋ ਮੇਰੇ ਨਾਲ ਸਾਈਨ ਸੀ। ਭਰਾ ਮੇਰੇ, ਪਹਿਲਾਂ ਕਿੱਥੇ ਸੀ ਤੂੰ ਚਾਰ ਮਹੀਨਿਆਂ ਦਾ? ਜਦੋਂ ਉਹ ਸਿੱਧੂ ਦੇ ਘਰੇ ਗੇੜੇ ਮਾਰਦਾ ਸੀ, ਜਦੋਂ ਸਿੱਧੂ ਦੇ ਘਰੇ ਆ ਕੇ ਉਹ ਵੀਡੀਓ ਪਾਉਂਦਾ ਸੀ, ਉਦੋਂ ਕਿੱਥੇ ਸੀ ਤੂੰ? ਫਿਰ ਦੂਜੀ ਗੱਲ, ਤੂੰ ਕਹਿ ਰਿਹਾ ਮੇਰਾ ਸਿੱਧੂ ਦੇ ਪਿਓ ਨਾਲ ਕੋਈ ਰੌਲਾ ਹੀ ਨਹੀਂ ਹੈਗਾ, ਫਿਰ ਰਿਕਾਰਡਿੰਗਾਂ ਕਿਉਂ ਪਾਉਣਾ ਉਹਦੀਆਂ? ਫਿਰ ਰਿਕਾਰਡਿੰਗਾਂ ਕਿਉਂ ਪਾ ਰਿਹਾ ਬਾਰ-ਬਾਰ ਉਹਦੀਆਂ ਤੂੰ ਰਿਕਾਰਡ ਕਰਕੇ? ਯਾਰ ਕੀ ਲੁਧਿਆਣੇ ਤੋਂ ਸਵਾ ਸੌ ਕਿਲੋਮੀਟਰ ਹੋਣਾ ਮੂਸਾ, ਕੀ ਖਾਸ ਗੱਲ ਆ? ਤੂੰ ਘਰੇ ਆਉਂਦਾ, ਜਿਹੜੀ ਵੀ ਗੱਲ ਆ ਘਰੇ ਬਹਿ ਕੇ ਤੂੰ ਉਹ ਕਰਦਾ। ਕਿਉਂ ਯਾਰ ਇੱਕ ਬਜ਼ੁਰਗ ਨੂੰ ਕਿਉਂ ਬਾਰ-ਬਾਰ ਖਿੱਚ ਰਿਹਾਗਾ? ਕਿਉਂ ਬਾਰ-ਬਾਰ ਤੂੰ ਉਹਨੂੰ ਸੋਸ਼ਲ ਮੀਡੀਆ ਤੇ ਖਿੱਚ ਰਹੇ ਹੋ ਯਾਰ? ਮਿੱਤਰਾ, ਜੇ ਤੂੰ ਕੋਈ ਉਹੀ ਹੈਪ ਲੈਣੀ ਆ ਤਾਂ ਲੈ ਲਾ। ਆਪਾਂ ਕਹਿੰਦੇ ਆ ਜੇ ਤੇਰੇ ਨਾਲ ਸਾਈਨ ਸੀ ਤਾਂ ਹਲਵਾਰਾ ਗਲਤ ਸੀ, ਆਪਾਂ ਅੱਜ ਵੀ ਕਹਿੰਦੇ ਉਹ ਗਲਤ ਆ, ਗਲਤ ਰਹੂਗਾ। ਪਰ ਇਹ ਤਾਂ ਨਹੀਂ ਹੈਗੀ ਕਿ ਬੁੜੇ ਬੰਦੇ ਨੂੰ ਯਾਰ ਵੀ ਤੁਸੀਂ ਸੋਸ਼ਲ ਮੀਡੀਆ ਤੇ ਚਾਰ ਦਿਨਾਂ ਤੋਂ ਖਿੱਚ ਲਓ, ਕਿਤੇ ਕੋਈ ਖਿੱਚ ਲਓ, ਕਿਤੇ ਕੋਈ ਖਿੱਚ ਲਓ। ਇਹ ਇਨਸਾਨੀਅਤ ਕਿੱਥੋਂ ਦੀ ਹੋਈ? ਇਹ ਹੈ ਕੋਈ? ਸਭ ਪਤਾ ਹੁੰਦਾ ਵੀ ਆਪਣਾ ਬੰਦਾ ਕਿੱਥੇ ਜਾ ਰਿਹਾ, ਕਿੱਥੇ ਨਹੀਂ ਜਾ ਰਿਹਾ। ਜੇ ਮੇਰੇ ਨਾਲ ਕੋਈ ਬੰਦਾ ਸਾਈਨ ਆ ਨਾ ਤਾਂ ਮੈਨੂੰ ਪਤਾ ਹੋਊ ਵੀ ਉਹ ਬੰਦਾ ਕਿੱਥੇ ਫਿਰਦਾ। ਐਡੇ ਆਪਾਂ ਅੰਨ੍ਹੇ ਨਹੀਂ ਹੁੰਦੇ। ਆਪਾਂ ਉਹਨਾਂ ਤੇ ਰੁਪਈਆ ਇਨਵੈਸਟ ਕਰਦੇ ਆ। ਜਿਹੜਾ ਵੀ ਬੰਦਾ ਤੁਸੀਂ ਰੁਪਈਆ ਇਨਵੈਸਟ ਕਰਿਆ ਹੋਊ ਉਹਨਾਂ ਤੇ ਲਾਇਆ ਹੋਊ ਪੰਜ ਚਾਰ ਲੱਖ, ਦਸ ਲੱਖ ਲਾਇਆ ਹੋਊਗਾ। ਪਰ ਤੁਸੀਂ ਚੁੱਪ ਸੀ ਵੀ ਇਹਨੂੰ ਸਿੱਧੂ ਦੇ ਬਾਈ ਦੇ ਗਾਣੇ ਤੇ ਚੈਨਲ ਤੇ ਗੀਤ ਛੱਡਣ ਦੇ, ਤੇ ਉਦੋਂ ਬਾਅਦ ਇਹਨੇ ਉੱਪਰ ਚੜ੍ਹਨਾ ਤੇ ਉਦੋਂ ਅਸੀਂ ਫਿਰ ਰੌਲਾ ਪਾਉਣਾ, ਨਾਲੇ ਅਸੀਂ ਉੱਪਰ ਚੜ੍ਹਨਾ ਤੇ ਨਾਲੇ ਇਹਨੇ ਉੱਪਰ ਚੜ੍ਹਨਾ ਵੀ ਬਾਉਂਡ ਤਾਂ ਆਪਣੇ ਹੈਗੀ ਹੈਗਾ, ਸਾਈਨ ਤਾਂ ਆਪਣੇ ਨਾਲ ਹੋਈ ਹੋਇਆ। ਵੀਰ ਜੇ ਮੇਰੀ ਕੋਈ ਗੱਲ ਗਲਤ ਹੋਈ ਨਾ ਤੂੰ ਮੈਨੂੰ ਫੇਰ ਦੱਸੀ। ਜੇ ਤੇਰੇ ਸਾਈਨ ਸੀ ਤੇ ਅੱਜ ਤੋਂ ਤੂੰ ਤਿੰਨ ਮਹੀਨੇ ਜਾਂ ਮਹੀਨਾ ਜਾਂ ਵੀਹ ਦਿਨ ਪਹਿਲਾਂ ਤੂੰ ਸਿੱਧੂ ਕੇ ਘਰੇ ਆਉਣਾ ਸੀ। ਬੰਦਾ ਰੋਜ਼ ਆਪਦੇ ਚੈਨਲ ਦੇ ਉੱਤੇ ਉਹ ਸਟੋਰੀਆਂ ਦੇ ਉੱਤੇ ਪਾਉਂਦਾ ਹੋਊ ਵੀ ਮੇਰਾ ਆਹ ਦਿਨ ਗੀਤ ਆਉਣਾ, ਤੇ ਉਦੋਂ ਕਿਉਂ ਨਹੀਂ ਤੂੰ ਸਿੱਧੂ ਦੇ ਪਿਓ ਨੂੰ ਮਿਲਿਆ ਕੇ ਜਦੋਂ ਉਹ ਆਪਦੀਆਂ ਸਟੋਰੀਆਂ ਪਾਉਂਦਾ ਸੀ ਵੀ ਮੇਰਾ ਪੰਜ ਤਰੀਕ ਨੂੰ ਗੀਤ ਆਉਣਾ? ਮਸਲਾ ਤਾਂ ਸਾਰਾ ਉੱਥੇ ਹੀ ਆ ਗਿਆ।
ਵੀ ਇਹਨੂੰ ਸੁਰਖੀਆਂ ਦੇ ਵਿੱਚ ਆਉਣ ਦੇ ਤੇ ਮੁੜ ਕੇ ਆਪਾਂ ਆਪਾਂ ਆਹ ਕੰਮ ਕਰ ਦਾਂਗੇ। ਤੇਰੇ 'ਚ ਇਨਸਾਨੀਅਤ ਸੀ ਨਾ ਤੇ ਵੀਰ ਮੇਰਿਆ ਤੂੰ ਰਿਕਾਰਡਿੰਗ ਨਹੀਂ ਪਾਉਣੀ ਸੀ ਸਿੱਧੂ ਨਾਲ ਜਿਹੜੀ ਗੱਲਬਾਤ ਕੀਤੀ ਆ, ਠੀਕ ਹੈ ਨਾ? ਬਾਕੀ ਬਾਈ ਜੀ ਕਿਸੇ ਨੂੰ ਕੋਈ ਡਰ ਨਹੀਂ ਹੁੰਦਾ, ਕੋਈ ਇਦਾਂ ਨਹੀਂ ਹੁੰਦਾ ਵੀ ਤੋਪ ਪੀੜ ਦੂ ਕੋਈ, ਕਿਸੇ ਨੂੰ ਕੁਝ ਨਹੀਂ ਹੁੰਦਾ, ਕੋਈ ਡਰਦਾ ਨਹੀਂ ਹੁੰਦਾ, ਕੋਈ ਕਿਸੇ ਨਾਲ ਗੱਲਬਾਤ ਨਹੀਂ ਹੁੰਦੀ। ਹਰ ਇੱਕ ਇੱਥੇ ਪਿਆਰ ਨਾਲ ਹੀ ਰਹਿਣਾ ਚਾਹੁੰਦਾ ਤੇ ਪਿਆਰ ਨਾਲ ਹੀ ਰਹਿੰਦੇ ਆ।